ਕੀ ਹੈ ਇਹ ਸਾਰਾ ਮੈਟਰ ਜੀ ਆਪਣਾ ਨੀਲ पांडे ਵੱਲੋਂ ਮੈਨੂੰ ਨਾ 21 ਤਰੀਕ ਤੋਂ ਫੋਨ ਕੀਤਾ ਸੀਗਾ ਤੇ ਮੈਨੂੰ ਲਗਾਤਾਰ ਥ੍ਰੈਟ ਕਰਦਾ ਸੀ ਧਮਕੀਆਂ ਦੇ ਰਿਹਾ ਸੀਗਾ ਤੇ 21 ਤਰੀਕ ਦੀ ਰਾਤ ਨੂੰ ਇਹ 40-50 ਮੁੰਡੇ ਲੈ ਕੇ ਖੜਾ ਸੀ ਜੋ ਕਿ ਇਹਦੀ ਫੁਟੇਜ ਵੀ ਹੈਗੀ ਆਪਣੇ ਕੋਲ ਵੀਡੀਓ ਆ ਸਭ ਕੁਝ ਹੈ 40-50 ਮੁੰਡੇ ਲੈ ਕੇ ਖੜਾ ਸੀਗਾ ਰਾਤ ਨੂੰ ਮੈਨੂੰ ਕੁੱਟਣ ਵਾਸਤੇ ਚਲੋ ਮੈਂ ਉਸ ਟਾਈਮ ਤੋਂ ਮੌਕੇ ਤੇ ਗਿਆ ਨਹੀਂ ਮੌਕੇ ਤੇ ਗਿਆ ਨਹੀਂ ਮੈਂ ਨਿੱਕਲ ਗਿਆ ਮੈਂ ਆਪਣੇ ਘਰੇ ਚੱਲ ਗਿਆ ਫਿਰ ਇਹਨੇ ਕੀ ਕੀਤਾ ਜੀ 23 ਤਰੀਕ ਨੂੰ ਫਿਰ ਮੈਨੂੰ ਮਤਲਬ ਘੇਰ ਕੇ ਰਾਸਤੇ 'ਚੋਂ ਕੁੱਟਿਆ ਗਿਆ ਆ ਦੇਖੋ ਜੋ ਕਿ 21 ਤਰੀਕ ਨੂੰ ਆ ਦੇਖੋ ਇਰੇ ਸਾਰੇ ਮੁੰਡੇ ਪਏ ਆ। ਇਰੇ ਸਾਰੇ ਮੁੰਡੇ ਆ ਉਸ ਟਾਈਮ ਜੋ ਖੜੇ ਸੀਗੇ ਮੇਰੇ ਨਾਲ ਵੀ ਮੇਰੇ ਮੇਰਾ ਨੁਕਸਾਨ ਕਰਨ ਦੇ ਉੱਤੇ ਫੋਨ ਵੀ ਕੀਤਾ ਗਿਆ ਉੱਥੇ ਡਿਟੇਲ ਸਾਰੀ ਨਿਕਲ ਸਕਦੀ ਆ। ਤੇ ਹੁਣ ਵੀ 17 ਤਰੀਕ ਨੂੰ ਇਹਨੇ ਰੇਕਿਆ ਕਰਾ ਰਹੀ ਸੀਗਾ ਮੇਰਾ ਪਿੱਛਾ ਕੀਤਾ ਉੱਥੇ ਹੀ ਫੁਟੇਜ ਲੱਗੀ ਆ। ਕੈਮਰਾ ਲੱਗਾ ਉੱਥੇ ਵੀ ਸਾਰੀ ਫੁਟੇਜ ਕਢਾਈ ਜਾਵੇ। ਆ ਬੰਦੇ ਤੋਂ ਸਾਨੂੰ ਖਤਰਾ ਹੀ ਵੀ ਦੋਨਾਂ ਨੂੰ ਵੀ ਸਾਡੀ ਜਾਨ ਮਾਨ ਦੀ ਰੱਖਿਆ ਕੀਤੀ ਜਾਵੇ। ਇਸ ਬੰਦੇ ਜਿਹੜੀ ਬੰਦੇ ਕਾਨੂੰਨੀ ਕਰਵੇ ਉਹ ਕੀਤੀ ਜਾਵੇ। ਜੋ ਹੁਣ ਜਿਹੜੀ ਥੋੜੀ ਗਈ ਆ। ਥੋੜੀ ਸਾਰੇ ਸ਼ੀਸ਼ੇ ਤੋੜ ਤੇ ਗੱਡੀ ਦੇ ਦਾਦੂ ਤੁਮਾਰੇ ਉਹ ਦੇਖ ਹੀ ਸਕਦੇ ਹੋ ਕਿੱਡੇ ਮਾੜੇ ਹਾਲਾਤ ਕਿਤੇ ਗੱਡੀ ਦੇ ਕੈਮਰੇ ਵੀਡੀਓ ਹੈ ਕੈਮਰੇ ਵੈਸੇ ਆਪਾਂ ਵੀਡੀਓ ਬਣਾਈ ਹੈ ਆਪਣੇ ਫੋਨ 'ਚੋਂ ਕਿਉਂਕਿ ਕੈਮਰੇ ਜੇ ਸਰਕਾਰੀ ਕੈਮਰੇ ਲੱਗੇ ਉੱਥੇ ਤੇ ਪ੍ਰਸ਼ਾਸਨ ਕਹਿੰਦਾ ਵੀ ਚਲੋ ਕੋਈ ਨਾ ਅਸੀਂ ਜਾ ਕੇ ਦੇਖਦੇ ਆਂ ਵੈਰੀਫਾਈ ਕਰਕੇ ਤੇ ਸਾਨੂੰ ਵਿਸ਼ਵਾਸ ਹੈ ਪ੍ਰਸ਼ਾਸਨ ਦੇ ਵੀ ਚਲੋ ਉਹਨਾਂ ਤੇ ਬੰਦ ਜਿਹੜੀ ਕਾਨੂੰਨੀ ਕਾਰਵਾਈ ਹੋਏਗੀ ਜ਼ਰੂਰ ਆ ਦੇਖੋ ਮੈਂ ਦਿਖਾ ਸਕਦਾ ਵੀਡੀਓ ਆ ਦੇਖੋ ਐਡੇ ਮਾੜੇ ਹਾਲਾਤ ਕਿਤੇ ਗੱਡੀ ਸਾਰੇ ਤੋੜਤੀ ਮੇਰਾ ਨਾਮ ਅਨਿਲ ਪਾਂਡੇਆ ਬਾਜੀ ਅਰੇ ਕੀ ਕਹਿਣਾ ਚਾਹੂਗੀ ਇਲਜ਼ਾਮ ਲੱਗ ਰਹੇ ਤੁਹਾਡੇ ਦੇ ਕੁਟ ਮਾਰ ਤੇ ਕੀ ਤੋੜਾ ਭਾਈ ਮੇਰਾ ਇਸ ਮੀਟਰ ਚ ਕੋਈ ਲੈਣਾ ਦੇਣਾ ਹੈ ਨਹੀਂ ਪਿਛਲੇ ਮਹੀਨੇ 23 ਤਰੀਕ ਨੂੰ ਮੇਰੀ ਲੜਾਈ ਹੋਈ ਸੀ ਜਿਹਦੀ ਕੰਪਲੇਂਟ ਪੱਪਾ ਰੋਡ ਥਾਣੇ ਦਿੱਤੀ ہوئی ਸੀ ਉਹ ਸੇਨਾ ਸਮਾਜਵਾਦੀ ਦਾ ਬੰਦਾ ਆ ਤੇ ਮੈਨੂੰ ਕੁੱਟ ਕੇ ਘੇਰ ਕੇ ਮੇਰੇ ਦਾਤ ਮਾਰ ਕੇ ਮੇਰੀ ਜੇਬ ਤੋਂ 220 ਰੁਪਏ ਖੋ ਕੇ ਲੈ ਗਏ ਸੀ ਜਦੀ ਇਨਕੁਆਇਰੀ ਚੱਲ ਰਹੀ ਆ ਇਹ ਉਹਦਾ ਰਿਸ਼ਤੇਦਾਰ ਆ ਸੇ ਉਸੇਨਾ ਦਾ ਸਮਾਜਵਾਦੀ ਦਾ ਜਿਹੜਾ ਬੰਦਾ ਆ ਹੁਣ ਕੀ ਪਤਾ ਭਾਈ ਉਹਨਾਂ ਨੇ ਆਪ ਹਮਲੇ ਕਰਾ ਕੇ ਮੈਨੂੰ ਇੱਥੇ ਫਸਾਣਾ ਚਾਹ ਰਹੇ 7 ਨੰਬਰ ਤਾਂ ਕਿ ਉਹ ਮਸਲੇ ਦਾ ਫੈਸਲਾ ਹੋ ਜਾਵੇ ਪਰਚੇ ਦਾ ਮੈਨੂੰ ਫਸਾਇਆ ਜਾ ਰਿਹਾ ਪੁਲਿਸ ਇਨਕੁਆਇਰੀ ਕਰੇ ਜੋ ਮੈਂ ਗਲਤ ਹਾਂ ਮੇਰੇ ਤੇ ਕਾਰਵਾਈ ਕਰਦੇ ਗੱਡੀ ਦੇ ਦਾਤੂਤ ਬੱਜੇ ਪਾਜੀ ਮੈਨੂੰ ਕੁਛ ਨਹੀਂ ਪਤਾ ਮੈਂ ਉੱਪਰ ਕੰਪਨੀ ਚ ਸੀਗਾ ਉੱਪਰ ਫੈਕਟਰੀ ਚ ਮੈਂ ਮੌਜੂਦ ਸੀਗਾ ਜਿੱਥੇ 200 ਬੰਦਾ ਕੰਮ ਕਰਦਾ ਜਦੋਂ ਮਰਜੀ ਪੁਲਿਸ ਜਾ ਕੇ ਉੱਥੇ ਇਨਕੁਆਇਰੀ ਕਰ ਲੈ ਕੈਮਰਾ ਵੀਡੀਓ ਵੀਡੀਓ ਪਾਜੀ ਉੱਥੇ ਕੈਮਰੇ ਲੱਗੇ ਮਾਲਕ ਕਹਿੰਦਾ ਪੁਲਿਸ ਆਊਗੀ ਤਾਂ ਮੈਨੂੰ ਦਊਗਾ ਇਜਾਮਦਾਰ ਵੀ ਦਾਤ ਲੈ ਕੇ ਬੰਦੇ ਬੰਦੇ ਪਾਜੀ ਹੁਣ ਪਤਾ ਨਹੀਂ ਉਹ ਦਾਤ ਲੈ ਕੇ ਗਏ ਕੀ ਲੈ ਕੇ ਗਏ ਜਦ ਮੈਂ ਮੌਕੇ ਤੇ ਹੈ ਹੀ ਨਹੀਂ ਜੇ ਮੈਂ ਮੌਕੇ ਤੇ ਹੈਗਾ ਉੱਥੇ ਫੁਟੇਜ ਕਢਾ ਲੈ ਮੇਰੇ ਪੈਸੇ ਖੋਏ ਗਏ 220 ਰੁਪਏ ਸਿਉ ਹਸੈਨਾ ਸਮਾਜਵਾਦੀ ਦੇ ਬੰਦਾ ਹੈਗਾ ਪ੍ਰੋ ਇਨਸਾਨੀ ਜੀ ਦਾ ਨਾਮ ਹੈ ਉਹਦਾ ਇਹ ਰਿਸ਼ਤੇਦਾਰ ਆ ਕੀ ਜਾਂਦੇ ਕਿੱਦਾਂ ਹੀ ਕਰਦੇ ਜਾਂਦੇ ਮੈਂ ਤਾਂ ਕਾਰਵਾਈ ਜੀ ਪੁਲਿਸ ਤੋਂ ਉਦੋਂ ਵੀ ਮੰਗ ਕੀਤੀ ਜੀ ਮੈਂ ਤਾਂ ਲੜ ਨਹੀਂ ਸਕਦਾ ਜੀ ਮੈਂ ਤਾਂ ਮਜ਼ਦੂਰ ਬੰਦਾ ਆ ਜੋ ਪੁਲਿਸ ਨੂੰ ਸਹੀ ਲੱਗਦਾ ਉਹ ਕਾਰਵਾਈ ਉਹਨਾਂ ਨੇ ਕਰਤੀ ਵੀ ਜਾਂ ਹੁਣ ਉਹ ਸੋਦੇ ਪਰਚੇ ਦਾ ਫੈਸਲਾ ਹੋ ਜਾਵੇ ਮੈਂ ਕਰ ਨਹੀਂ ਰਿਹਾ ਹੁਣ ਮੈਨੂੰ 7 ਨੰਬਰ ਚੁਲ ਜਾਇਆ ਹੋਇਆ ਆ ਮੇਰਾ ਨਾਮ ਅਨਿਲ ਪਾਂਡੇ ਆ ਬਾਜੀ ਅਰੇ ਕੀ ਕਹਿਣਾ ਚਾਹੂਗੀ ਕਿ ਇਲਜ਼ਾਮ ਲੱਗ ਰਹੇ ਤੁਹਾਡੇ ਦੇ ਕੁੱਟਮਾਰ ਤੇ ਕੀ ਤੋੜਾ ਬਾਜੀ ਮੇਰਾ ਇਸ ਮੀਟਰ 'ਚ ਕੋਈ ਲੈਣਾ ਦੇਣਾ ਹੈ ਨਹੀਂ ਪਿਛਲੇ ਮਹੀਨੇ 23 ਤਰੀਕ ਨੂੰ ਮੇਰੀ ਲੜਾਈ ਹੋਈ ਸੀ ਜਿਹਦੀ ਕੰਪਲੇਂਟ ਟਿਪਾ ਰੋਡ ਥਾਣੇ ਦਿੱਤੀ ہوئی ਸੀ ਹਿਊਸ਼ੇਨਾ ਸਮਾਜਵਾਦੀ ਦਾ ਬੰਦਾ ਆ ਤੇ ਮੈਨੂੰ ਕੁੱਟ ਕੇ ਘੇਰ ਕੇ ਮੇਰੇ ਦਾਤ ਮਾਰ ਕੇ ਮੇਰੀ ਜੇਬ ਤੋਂ 220 ਰੁਪਏ ਖੋ ਕੇ ਲੈ ਗਏ ਸੀ ਜਦੀ ਇਨਕੁਆਇਰੀ ਚੱਲ ਰਹੀ ਆ ਇਹ ਉਹਦਾ ਰਿਸ਼ਤੇਦਾਰ ਆ ਹਿਊਸ਼ੇਨਾ ਦਾ ਸਮਾਜਵਾਦੀ ਦਾ ਜਿਹੜਾ ਬੰਦਾ ਆ ਹੁਣ ਕੀ ਪਤਾ ਭਾਈ ਉਹਨਾਂ ਨੇ ਆਪ ਹਮਲੇ ਕਰਾ ਕੇ ਮੈਨੂੰ ਇੱਥੇ ਫਸਾਣਾ ਚਾਹ ਰਹੇ ਸੱਤ ਨੰਬਰ ਤਾਂ ਕਿ ਉਹ ਮਸਲੇ ਦਾ ਫੈਸਲਾ ਹੋ ਜਾਵੇ ਪਰਚੇ ਦਾ ਮੈਨੂੰ ਫਸਾਇਆ ਜਾ ਰਿਹਾ ਪੁਲਿਸ ਇਨਕੁਆਇਰੀ ਕਰੇ ਜੋ ਮੈਂ ਗਲਤ ਹਾਂ ਮੇਰੇ ਤੇ ਕਾਰਵਾਈ ਕਰਦੇ ਕਹਿੰਦੇ ਗੱਡੀ ਦੇ ਦਾਤ ਦੂਤ ਬੱਜੇ ਆ ਪਾਜੀ ਮੈਨੂੰ ਕੁਝ ਨਹੀਂ ਪਤਾ ਮੈਂ ਉੱਪਰ ਕੰਪਨੀ ਚ ਸੀਗਾ ਉੱਪਰ ਫੈਕਟਰੀ ਚ ਮੈਂ ਮੌਜੂਦ ਸੀਗਾ ਜਿੱਥੇ 200 ਬੰਦਾ ਕੰਮ ਕਰਦਾ ਜਦੋਂ ਮਰਜੀ ਪੁਲਿਸ ਜਾ ਕੇ ਉੱਥੇ ਇਨਕੁਆਇਰੀ ਕਰ ਲੈ ਵੀਡੀਓ ਪਾਜੀ ਉੱਥੇ ਕੈਮਰੇ ਲੱਗੇ ਮਾਲਕ ਕਹਿੰਦਾ ਪੁਲਿਸ ਆਊਗੀ ਤਾਂ ਮੈਂ ਉਹਨੂੰ ਦਊਂਗਾ ਇਜਾਮਦਾਰ ਵੀ ਦਾਤ ਲੈ ਕੇ ਬੰਦੇ ਬੰਦੇ ਲੈ ਪਾਜੀ ਹੁਣ ਪਤਾ ਨਹੀਂ ਉਹ ਦਾਤ ਲੈ ਕੇ ਗਏ ਕੀ ਲੈ ਕੇ ਗਏ ਜਦ ਮੈਂ ਮੌਕੇ ਤੇ ਹੈ ਹੀ ਨਹੀਂ ਜੇ ਮੈਂ ਮੌਕੇ ਤੇ ਹੈਗਾ ਉੱਥੇ ਫੂਟੇਜ ਕਢ ਮੇਰੇ ਪੈਸੇ ਖੋਏ ਗਏ 220 ਰੁਪਏ ਸ਼ਿਵ ਸੈਨਾ ਸਮਾਜਵਾਦੀ ਦੇ ਬੰਦਾ ਹੈਗਾ ਪ੍ਰੋਵਿਨਸਾਨੀ ਜੀ ਦਾ ਨਾਮ ਹੈ ਉਹਦਾ ਇਹ ਰਿਸ਼ਤੇਦਾਰ ਕੀ ਚਾਹਦੇ ਕਿੱਦਾਂ ਹੀ ਕਰਦੇ ਜੰਦੇ ਮੈਂ ਤਾਂ ਕਾਰਵਾਈ ਜੀ ਪੁਲਿਸ ਤੋਂ ਉਹਦੋਂ ਵੀ ਮੰਗ ਕੀਤੀ ਜੀ ਮੈਂ ਤਾਂ ਲੜੀ ਨਹੀਂ ਸਕਦਾ ਜੀ ਮੈਂ ਤਾਂ ਮਜ਼ਦੂਰ ਬੰਦਾ ਆ ਜੋ ਪੁਲਿਸ ਨੂੰ ਸਹੀ ਲੱਗਦਾ ਉਹ ਕਾਰਵਾਈ ਉਹਨਾਂ ਨੇ ਕਰਤੀ ਹੋਈ ਆ ਹੁਣ ਉਹ ਸੋਦੇ ਪਰਚੇ ਦਾ ਫੈਸਲਾ ਹੋ ਜਾਵੇ ਮੈਂ ਕਰ ਨਹੀਂ ਰਿਹਾ ਹੁਣ ਮੈਨੂੰ ਸੱਤ ਨੰਬਰ ਚੁਲ ਜਾਇਆ ਹੋਇਆ ਆ ਨਹੀਂ ਨਹੀਂ ਕਹਿੰਦੇ ਕੀ ਮਹਾਰਾਜ ਜੀ ਆਰਡੀ ਜੋ ਕਾਰਵਾਈ ਲਗਾਇਆ ਇੱਕਾ ਸ਼ਨੀ ਮੰਤਰ ਕੋਲ ਕਿਸੇ ਨਾਮ ਨੂੰ ਵਿਅਕਤੀਆਂ ਨੇ ਕਾਰ ਦੇ ਭੰਤ ਤੋੜ ਕੀਤੀ ਹੈ ਇਹ ਅਲੀਗੇਸ਼ਨ ਲਾਉਂਦੇ ਆ ਕਿਸੇ ਲੜਕੇ ਦੇ ਅਲੀਗੇਸ਼ਨ ਲਾਉਂਦੇ ਉਹ ਵੀ ਅਸੀਂ ਬੁਲਾਇਆ ਇਹਨਾਂ ਦੀ ਪੁਰਾਣੀ ਲਿਟੀਗੇਸ਼ਨ ਚੱਲਦੀ ਹੈ ਵੈਰੀਫਾਈ ਕਰਦੇ ਆ ਪਰ ਜੋ ਫੈਕਟ ਸਾਹਣੇ ਉਸ ਮੁਤਾਬਕ ਕਾਰਵਾਈ ਕੀਤੀ ਜਾਵੇ ਇਹ ਕਾਫੀ ਚੇਤਨ ਹੈ ਕਿ ਉਹ ਆਲਾ ਚਾਹਾਂਗੇ ਇਹ ਪਹਿਲਾਂ ਵੀ ਇਹਨਾਂ ਦੇ ਪਰਚੇ ਆਪਸ ਵਿੱਚ ਡਰਦੇ ਆ ਤਾਂ ਕਰਕੇ ਇੱਕ ਦੂਜੇ ਦੇ ਬਲੇਮ ਲਾਉਂਦੇ ਇੱਕ ਵਾਰੀ ਵੈਰੀਫਾਈ ਹੋ ਜਾਵੇ ਫਿਰ ਦੇ